ਸਰਕਾਰ ਵੱਲੋਂ ਪਸ਼ੂਆਂ ਦੀ ਵਿਕਰੀ ਤੇ ਰੋਕ ਲਾਉਣ ਦੇ ਬਾਅਦ ਕਿਸਾਨਾਂ ਤੇ ਵਪਾਰੀਆਂ ਨੇ ਪਸ਼ੂਆਂ ਨੂੰ ਖਰੀਦੋ ਫਰੋਖਤ ਲਈ ਨਵਾਂ ਰਾਹ ਲੱਭ ਲਿਆ ਹੈ। ਜਾਣਕਾਰੀ ਮੁਤਾਬਿਕ ਪਸ਼ੂਆਂ ਦੀ ਵਿਕਰੀ ਆਨਲਾਈਨ website ਤੇ ਹੋਣ ਲੱਗੀ ਹੈ। ਇਹਨਾਂ ਵੈਬਸਾਈਟਾਂ ਤੇ ਸੈਂਕੜੇ ਗਾਵਾਂ ਵਿਕਰੀ ਲਈ ਤਿਆਰ ਨੇ। ਇੱਥੇ ਪਸ਼ੂਆਂ ਦੇ ਮਾਲਕ 50,000 ਤੋਂ ਲੈ ਕੇ 2 ਲੱਖ ਰੁਪਏ ਤੱਕ ਆਪਣੇ ਪਸ਼ੂ ਵੇਚ ਰਹੇ ਨੇ। ਬੀਤੇ ਦਿਨੀ ਵਾਤਾਵਰਣ ਮੰਤਰੀ ਨੇ ਹੁਕਮ ਕੀਤਾ ਸੀ ਕਿ ਪਸ਼ੂਆਂ ਦਾ ਵਪਾਰ ਸਿਰਫ ਖੇਤੀ ਧੰਦੇ ਲਈ ਕੀਤਾ ਜਾ ਸਕਦਾ ਹੈ। ਗਾਂ ਦੀ ਆਨਲਾਈਨ ਵਿਕਰੀ ਤੇ ਵੱਡਾ ਮਾਮਲਾ ਸਾਹਮਣੇ ਆਇਆ, ਜਿਸ 'ਚ ਇੱਕ ਸ਼ਖਸ ਨੇ ਆਪਣੀ ਗਾਂ ਨੂੰ ਵੇਚਣ ਲਈ ਸ਼ਰਤ ਰੱਖ ਦਿੱਤੀ। ਖਬਰ ਅਨੁਸਾਰ ਵਾਰਾਣਸੀ ਦੇ ਰਹਿਣ ਵਾਲੇ ਰਵੀ ਸ਼ਰਮਾ ਨੇ ਆਪਣੀ ਗਾਂ ਦੀ ਕੀਮਤ 75,000 ਰੁਪਏ ਰੱਖੀ ਸੀ। ਜਦੋਂ ਉਸ ਤੋਂ ਗਾਂ ਖਰੀਦਣ ਲਈ ਸੰਪਰਕ ਸਾਧੇ ਗਏ ਤਾਂ ਉਸਨੇ ਕਿਹਾ ਕਿ ਉਹ ਗਾਂ ਨੂੰ ਕਿਸੇ ਵੀ ਦੂਜੀ ਜਾਤੀ ਦੇ ਵਿਅਕਤੀ ਨੂੰ ਨਹੀਂ ਵੇਚੇਗਾ ਅਤੇ ਨਾ ਹੀ ਉਹ ਕਿਸੇ ਗਰੀਬ ਨੂੰ ਇਹ ਗਾਂ ਦੇਵੇਗਾ। Bureau report, Spokesman TV.